ਬਹੁਤ ਵਧੀਆ ਜੀ, ਬਹੁਤ ਵਧੀਆ। ਦੁੱਖ ਮੇਰੇ ਤੋਂ ਬਿਨਾਂ ਕਿਸੇ ਨੇ ਨਹੀਂ ਦੇਖੇ। ਜਾਂ ਯਾਦ ਕਰਦੇ ਆ ਨਾ ਉਹ ਵੇਲਾ ਵੀ ਮੈਂ ਵੀ ਕੋਠੇ ਉੱਪਰ ਤੇ ਗਿਰੀ, ਮੇਰਾ ਮੁੰਡਾ ਲੈ ਕੇ ਮੈਨੂੰ ਭੱਜਦਾ ਰਿਹਾ ਵਿਚਾਰਾ। ਮੇਰੇ ਭੈਣ ਭਰਾ ਨੇ ਮੇਰਾ ਬਹੁਤ ਸਾਥ ਦਿੱਤਾ, ਬਹੁਤ ਜ਼ਿਆਦਾ ਸਾਥ ਦਿੱਤਾ। ਮਗਰ ਇਹ ਜਾ ਕੇ ਮੰਜੇ ਪਰੇ ਦੀ ਮੈਂ ਜਦ ਇਹ ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ, ਕਿੱਧਰ ਨੂੰ ਭੱਜਾਂ? ਤੁਹਾਨੂੰ ਪਤਾ ਹੀ ਜਦੋਂ ਮਾਂ ਮੰਜੇ 'ਤੇ ਪਈ ਹੋਵੇ, ਪੁੱਤ ਦਾ ਐਕਸੀਡੈਂਟ ਹੋਵੇ, ਮਾਂ ਮਿਲਣ ਨਾ ਜਾ ਸਕੇ, ਕਿੰਨੀ ਤਕਲੀਫ ਹੁੰਦੀ। ਨਾ ਤੁਰ ਹੁੰਦਾ ਨਾ ਮੇਰੇ ਤੋਂ ਬੈਠ ਹੁੰਦਾ ਸੀ। ਮੈਂ ਆਪਣੇ ਪੁੱਤ ਬਹੁਤ ਬਹੁਤ ਜ਼ਿਆਦਾ ਦੁਖੀ ਸੀ ਮੈਂ। ਹੁਣ ਜਦ ਲਾਟਰੀ ਨਿਕਲੀ ਤਾਂ ਮਨ ਨੂੰ ਸ਼ਾਂਤੀ ਮਿਲੀ। ਭਗਵਾਨ ਪਰ ਮੈਨੂੰ ਸ਼ਿਵ ਜੀ ਮਹਾਰਾਜ ਪਰ ਬਹੁਤ ਵਿਸ਼ਵਾਸ ਆ, ਅਟਲ ਵਿਸ਼ਵਾਸ ਆ। ਉਹਨੇ ਹੀ ਤਾਰਿਆ, ਉਹਨੇ ਚੱਕਿਆ। ਹੁਣ ਬਾਕੀ ਪਹਿਲਾਂ ਸਾਡਾ ਕਿੰਨਾ ਹੀ ਬਹੁਤ ਜ਼ਿਆਦਾ ਬਿਮਾਰੀਆਂ ਪਰ ਬਹੁਤ ਪੈਸੇ ਲੱਗੇ। ਅਸੀਂ ਤਾਂ ਮੇਰੇ ਜਿੰਨਾ ਕੋਈ ਦੁੱਖ ਦੇਖਿਆ ਨਹੀਂ ਹੋਣਾ ਜਿੰਨਾ ਅਸੀਂ ਸਾਡੇ ਪਰਿਵਾਰ ਨੇ ਦੁੱਖ ਦੇਖਿਆ। ਮੈਂ ਆਪਣੇ ਆਪਣੇ ਬੇਟੇ ਨੂੰ ਦੀਪੂ ਦੇ ਬਿਨਾਂ ਤਾਂ ਮੈਂ ਰਹਿ ਵੀ ਨਾ ਸਕਦੀ। ਮੇਰੇ ਪੁੱਤ ਮੈਨੂੰ ਜਦ ਯਾਦ ਆਉਂਦਾ ਅੱਠਵੇਂ ਹੀ ਮੇਰੇ ਪੁੱਤ ਦੀ ਬਾਂਹ ਬੜੀ ਸੋਹਣੀ ਤੀ। ਹੁਣ ਮੇਰੇ ਪੁੱਤ ਦੀ ਬਾਂਹ ਵੀ ਨਾ ਚੱਲਦੀ ਅਜੇ, ਪਰ ਠੀਕ ਆ, ਪਰਮਾਤਮਾ ਨੇ ਮੇਰਾ ਸਾਥ ਦਿੱਤਾ। ਇਹੀ ਮੈਂ ਹਮੇਸ਼ਾ ਹੀ ਸੋਚਦੀ ਹਾਂ, ਮਹਾਰਾਜ ਮੈਂ ਅੱਜ ਤੱਕ ਕਦੇ ਕੁਛ ਨਹੀਂ ਮੰਗਿਆ ਆਪਣੇ ਬੱਚਿਆਂ ਤੋਂ ਇਲਾਵਾ। ਮੈਂ ਆਪਣੇ ਬਾਰੇ ਤਾਂ ਰੱਬ ਕੋਲ ਕੁਛ ਮੰਗਿਆ ਹੀ ਨਹੀਂ। ਹੁਣ ਮੈਂ ਮਾੜਿਆ, ਹੁਣ ਮੈਨੂੰ ਸ਼ਾਂਤੀ ਜਿਹੀ ਆਈ, ਪਰ ਫਿਰ ਵੀ ਬਹੁਤ ਹੀ ਮਨ ਹੁੰਦਾ ਵੀ ਹਾਂ, ਸਾਡੀ ਵੀ ਰੱਬ ਨੇ ਸੁਣ ਲਈ, ਥੱਲੇ ਸਿੱਟ ਕੇ ਉੱਪਰ ਚੱਕਤਾ ਰੱਬ ਨੇ। ਬਹੁਤ ਸ਼ੁਕਰਗੁਜ਼ਾਰ ਹਾਂ ਇਸ ਪਰਮਾਤਮਾ ਦਾ ਵੀ ਹਾਂ, ਮੇਰੇ ਬੱਚਾ ਮੇਰੇ ਸਾਹਮਣੇ ਤੁਰਦਾ ਫਿਰਦਾ ਆ। ਆਹ ਲੋਟਰੀ ਨਿਕਲੇ, ਮੇਰੇ ਬੱਚੇ ਦਾ ਵੀ ਕੰਮ ਬਣ ਜੂਗਾ ਹੁਣ।
ਬਹੁਤ ਹੀ ਜ਼ਿਆਦਾ ਖੁਸ਼ੀਆਂ ਭਰਿਆ ਮਾਹੌਲ ਹੈ ਜੀ, ਬਹੁਤ ਹੀ ਜ਼ਿਆਦਾ, ਤੇ ਬਹੁਤ ਖੁਸ਼ ਆ। ਬੜੇ ਦੁੱਖ ਤਕਲੀਫਾਂ ਦੇਖੀਆਂ, ਬਟ ਫਾਈਨਲੀ ਅੱਜ ਸਾਰੇ ਦੁੱਖ ਦੂਰ ਹੋ ਗਏ, ਰੱਬ ਨੇ ਕਰਤੇ।
ਜਦੋਂ ਲੋਟਰੀ ਖਰੀਦਣ ਗਏ ਸੀਗੇ, ਤੁਹਾਡੀ ਪਰਿਵਾਰਕ ਮੈਂਬਰ ਵਿੱਚ ਕੌਣ ਕੌਣ ਗਿਆ ਸੀਗਾ?
ਅਸੀਂ ਚਾਰੋਂ ਗਏ ਸੀ, ਮੇਰੇ ਹਸਬੈਂਡ, ਪਾਪਾ, ਮੰਮਾ, ਅਸੀਂ ਚਾਰੋਂ ਗਏ ਸੀਗੇ। ਡੈਡੀ ਜੀ ਕਹਿੰਦੇ ਆਪਾਂ ਲੋਟਰੀ ਲੈਣੀ ਆ, ਤਾਂ ਲੋਟਰੀ ਖਰੀਦੀ। ਤੇ ਕੱਲ੍ਹ ਰਾਤ ਨੂੰ ਜਦੋਂ Live ਅਸੀਂ ਦੇਖ ਰਹੇ ਸੀ ਰਿਜ਼ਲਟਸ, ਡੈਡੀ ਕਹਿੰਦੇ, ਦੇਖ ਬੇਟੇ, ਸ਼ਾਇਦ ਆਪਣਾ ਰਿਜ਼ਲਟ ਆ। ਜਦੋਂ ਮੈਂ ਦੇਖਿਆ ਤਾਂ ਆਈ ਵਾਸ ਸ਼ੌਕਡ ਕਿ ਹਾਂ ਡੈਡੀ ਜੀ, ਆਪਣਾ ਨੰਬਰ ਆ ਗਿਆ ਆ। ਤਾਂ ਅਸੀਂ ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ ਖੁਸ਼ ਹਾਂ, ਬਹੁਤ ਜ਼ਿਆਦਾ, ਕਿਉਂਕਿ ਬੜੀਆਂ ਦੁੱਖ ਤਕਲੀਫਾਂ ਦੇਖੀਆਂ, ਬਹੁਤ ਕੁਝ ਦੇਖਿਆ ਆ, ਤਾਂ ਅਸੀਂ ਬਹੁਤ ਖੁਸ਼ ਹਾਂ ਸਰ।
ਕਹਿੰਦੇ ਤੁਸੀਂ ਆਪਣੇ ਸਹੁਰੇ ਪਰਿਵਾਰ 'ਚ ਵੀ ਕਾਫੀ ਮੁਸ਼ਕਲਾਂ ਦੇਖੀਆਂ।
ਜੀ ਉੱਧਰ ਵੀ ਬੜੀ ਮੁਸ਼ਕਿਲ ਨਾਲ ਉਹਨਾਂ ਨੇ ਮੈਨੂੰ ਪੜ੍ਹਾਇਆ ਲਿਖਾਇਆ, ਮੰਮਾ ਉਹਨਾਂ ਨੇ। ਇੱਧਰ ਵੀ ਜਦੋਂ ਵਿਆਹ ਹੋਇਆ, ਉਹ ਤੋਂ ਬਾਅਦ ਮੰਮਾ ਗਿਰ ਗਏ ਸੀ, ਫਿਰ ਹਸਬੈਂਡ ਦਾ ਐਕਸੀਡੈਂਟ ਹੋ ਗਿਆ ਸੀ। 2 ਸਾਲ ਹੋ ਗਏ ਸੀ ਇੱਦਾਂ ਹੀ ਦੁੱਖ ਤਕਲੀਫਾਂ ਹੀ ਦੇਖ ਰਹੇ ਸੀਗੇ। ਤੇ ਸਭ ਕੁਛ ਵੈਸੇ ਇੱਕ ਵਾਰ ਤਾਂ ਸਭ ਕੁਛ ਖਤਮ ਹੀ ਹੋ ਗਿਆ ਸੀ, ਪਰ ਰੱਬ 'ਤੇ ਆਸ ਤੇ ਵਿਸ਼ਵਾਸ ਰੱਖੋ ਤੇ ਦੇਖਿਆ ਕਿ ਰੱਬ ਹੈ, ਚਮਤਕਾਰ ਹੁੰਦੇ ਆ ਦੁਨੀਆ 'ਚ। ਆਪਣਾ ਫਿਊਚਰ ਸਿਕਿਉਰ ਕਰਾਂਗੇ, ਫਿਊਚਰ 'ਚ ਆਪਣੇ ਕੰਮ ਸੈੱਟ ਕਰਾਂਗੇ, ਬਿਜ਼ਨਸ ਕਰਾਂਗੇ ਤੇ ਪ੍ਰਾਪਰਟੀ ਵੀ ਖਰੀਦਾਂਗੇ।